ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਜੋ ਆਪਾਂ ਗੱਲ ਕਰਨੀ ਹੈ, ਸੋ ਇੱਕ ਤਾਂ ਬਹੁਤ ਹੀ ਖਾਸ ਇਹ ਮਹੀਨਾ ਹੈ, ਜੇਕਰ ਆਪਾਂ ਪੀਰਾਂ ਫਕੀਰਾਂ ਦੀ ਸੇਵਾ ਇਸ ਮਹੀਨੇ ਵੱਧ ਚੜ੍ਹ ਕੇ ਕਰ ਲੈਂਦੇ ਹਾਂ, ਸੋ ਇੱਛਾਵਾਂ ਵੀ ਪੂਰੀਆਂ ਹੁੰਦੀਆਂ ਹੈ, ਮਨੋਕਾਮਨਾ ਵੀ ਪੂਰੀਆਂ ਹੁੰਦੀਆਂ, ਕਿਉਂਕਿ ਇਸ ਮਹੀਨੇ ਦੇ ਵਿੱਚ ਪੀਰਾਂ ਫਕੀਰਾਂ ਦਾ ਪਹਿਰਾ ਜਿਹੜਾ ਵੱਧ ਚੜ੍ਹ ਕੇ ਰਹਿੰਦਾ ਹੈ ਪੂਰਾ ਮਹੀਨਾ, ਕਿਉਂਕਿ ਇਹ ਪੀਰਾਂ ਦੇ ਦਿਨ ਸ਼ੁਰੂ ਹੋ ਚੁੱਕੇ ਆ। ਖਾਸ ਕਰਕੇ ਸੰਗਰਾਂਦ ਤੋਂ ਬਾਅਦ ਜ਼ਿਆਦਾ ਤੱਕ ਹੋਣੇ ਆ। ਸੋ ਕਈਆਂ ਨੇ ਪਹਿਲੀ ਤੋਂ ਹੀ ਸ਼ੁਰੂਆਤ ਕਰ ਲਈ ਆ। ਸੋ ਕਈਆਂ ਦੇ ਪਹਿਲੀ ਤੋਂ ਹੀ ਸ਼ੁਰੂ ਹੋ ਜਾਂਦੇ ਆ ਮੇਲੇ ਲੱਗਣੇ ਪੀਰਾਂ ਦੇ, ਘਰ ਵਿੱਚ ਦਰਬਾਰ ਜਿਨ੍ਹਾਂ ਦੇ ਬਣੇ ਹੋਏ ਆ, ਨਕਲਾਂ ਹੋਣੀਆਂ ਹੈ, ਬਹੁਤ ਤਰ੍ਹਾਂ ਦੇ ਪ੍ਰੋਗਰਾਮ ਇਸ ਮਹੀਨੇ ਹੋਣੇ ਹੈ। ਸੋ ਕੁਝ ਗੱਲਾਂ ਦਾ ਧਿਆਨ ਰੱਖਣਾ ਹੈ ਸਾਰਿਆਂ ਨੇ ਹੀ। ਆਪਾਂ ਅੱਜ ਦੀ ਵੀਡੀਓ ਵਿੱਚ ਕੀ ਹਰ ਰੋਜ਼ ਜੋ ਵੀਡੀਓ ਬਣਾਵਾਂਗੇ ਉਹਦੇ ਵਿੱਚ ਹਰ ਰੋਜ਼ ਦਾ ਕਰਮ ਦੱਸਾਂਗੇ ਕਿ ਕਿਹੜੇ ਕਿਹੜੇ ਕਰਮ ਕਰਨੇ ਆ। ਸੋ ਵੀਡੀਓ ਨੂੰ ਹਰ ਰੋਜ਼ ਸੁਣਨਾ ਜ਼ਰੂਰ। ਸੋ ਜੇਕਰ ਕੋਈ ਸਾਡੇ ਚੈਨਲ 'ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਕਮੈਂਟਾਂ ਵਿੱਚ ਜੇਕਰ ਤੁਸੀਂ ਕੋਈ ਸਵਾਲ ਇਸ ਮਹੀਨੇ ਲਈ ਕੁਛ ਪੁੱਛਣਾ ਚਾਹੁੰਦੇ ਹੋ ਤਾਂ ਇਸ ਮਹੀਨੇ ਦੇ ਵਿੱਚ ਕੋਸ਼ਿਸ਼ ਕਰਾਂਗੇ ਕਿ ਜਿਹੜੇ ਜਿਹੜੇ ਕਰਮ ਬਣਦੇ ਹੈ, ਜਿਹੜੀ ਗੱਲ ਦਾ ਨਹੀਂ ਪਤਾ ਤੁਸੀਂ ਕਮੈਂਟਾਂ ਰਾਹੀਂ ਪੁੱਛ ਸਕਦੇ ਆ। ਸੋ ਇਸ ਮਹੀਨੇ ਦੇ ਵਿੱਚ ਵਿੱਚ ਹੀ ਤੁਹਾਡੇ ਕਮੈਂਟਾਂ ਦੇ ਜਵਾਬ ਦਿੱਤੇ ਜਾਣਗੇ ਜੀ। ਸੋ ਕਿਉਂਕਿ ਇਸ ਮਹੀਨੇ ਦੇ ਵਿੱਚ ਸੇਵਾ ਕਿਸ ਢੰਗ ਨਾਲ ਕਰਨੀ, ਕਿਹੜਾ ਕਿਹੜਾ ਕਰਮ ਕਰਨਾ ਹੈ, ਕਿੱਥੇ ਕੀ ਕਰਨਾ ਚਾਹੀਦਾ ਹੈ, ਉਹ ਸਭ ਆਪਾਂ ਸਾਂਝੀਆਂ ਕਰਦੇ ਰਵਾਂਗੇ ਵੀਡੀਓ ਰਾਹੀਂ ਗੱਲਾਂ। ਸੋ ਵੀਡੀਓ ਨੂੰ ਪੂਰੀ ਸੁਣ ਕੇ ਸਮਝਣਾ ਜ਼ਰੂਰ ਹੈ, ਅਮਲ ਜ਼ਰੂਰ, ਕਰਮ ਜ਼ਰੂਰ ਕਰਨੇ ਆ। ਇਸ ਮਹੀਨੇ ਜਿੰਨੇ ਕਰਮ ਕਰੋਗੇ ਉਨਾ ਹੀ ਲਾਭ ਮਿਲੇਗਾ ਜੀ। ਸੋ ਕੁਝ ਕਮੈਂਟਾਂ ਵੀ ਹੁਣ ਇੱਥੇ ਆਪਾਂ ਦੱਸ ਦਿੰਦੇ ਹਾਂ ਜੀ, ਫਿਰ ਮੇਨ ਵਿਸ਼ੇ ਵੱਲ ਚੱਲਦੇ ਹਾਂ। ਹੁਣ ਇੱਥੇ ਆਪਾਂ ਇੱਕ ਕਮੈਂਟ ਦੱਸਾਂਗੇ। ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਜਿਹੜੇ ਬੱਚੇ ਹੋ ਕੇ ਮੁੱਕ ਜਾਂਦੇ ਨੇ, ਜਿਹੜੇ ਵਿਆਹ ਤੋਂ ਪਹਿਲਾਂ ਹੀ ਮੁੱਕ ਜਾਂਦੇ ਆ, ਸੋ ਉਹਨਾਂ ਦੀ ਸੇਵਾ ਕਿਸ ਤਰ੍ਹਾਂ ਕਰਨੀ ਚਾਹੀਦੀ, ਉਹਨਾਂ ਨੂੰ ਕਿਸ ਤਰ੍ਹਾਂ ਖੁਸ਼ ਕੀਤਾ ਜਾਵੇ। ਸੋ ਇੱਥੇ ਪਹਿਲਾਂ ਤਾਂ ਆਪਾਂ ਦੱਸ ਦਈਏ ਕਿ ਇਹ ਔਂਤ ਵਿੱਚ ਆ ਜਾਂਦੇ ਹੈ। ਸੋ ਜਿਹੜੇ ਵਿਆਹ ਤੋਂ ਪਹਿਲਾਂ ਮੁੱਕ ਜਾਣਾ ਜਾਂ ਫਿਰ ਕਿਸੇ ਦੇ ਕੋਈ ਬੱਚਾ ਨਹੀਂ ਹੈ, ਸੋ ਜਿਹੜੀਆਂ ਰੂਹਾਂ ਇਸ ਤਰ੍ਹਾਂ ਜਾਂਦੀਆਂ ਹੈ ਉਹਨਾਂ ਦੀ ਸੇਵਾ ਨਹੀਂ ਕੀਤੀ ਜਾਂਦੀ, ਉਹਨਾਂ ਦੀ ਮੁਕਤੀ ਕਰਾਈ ਜਾਂਦੀ ਹੈ। ਸੋ ਕਿਸੇ ਫਕੀਰ ਦੀ, ਸਿਆਣੇ ਦੀ ਸਲਾਹ ਦੇ ਨਾਲ ਉਹਨਾਂ ਦੇ ਨਾਂ ਦੇ ਬਖੂਹੇ ਲਗਾਏ ਜਾਂਦੇ ਆ, ਕੀਲ ਕਰਾਈ ਜਾਂਦੀ ਹੈ। ਸੋ ਬਹੁਤ ਤਰ੍ਹਾਂ ਦੇ ਜਿਹੜੇ ਉਪਾਅ ਕਰਾਉਣੇ ਪੈਂਦੇ ਹੈ ਕਿ ਜਿਹਦੇ ਨਾਲ ਪਿੱਛੇ ਘਰ ਪਰਿਵਾਰ ਨੂੰ ਕੋਈ ਪਰੇਸ਼ਾਨੀ ਨਾ ਆਵੇ, ਕਿਉਂਕਿ ਜਦੋਂ ਇਹ ਰੂਹਾਂ ਦੁਨੀਆ ਤੋਂ ਚਲ ਜਾਂਦੀਆਂ ਹੈ ਤਾਂ ਜਦੋਂ ਇਨਸਾਨ ਸਰੀਰ ਛੱਡ ਦਿੰਦਾ ਹੈ ਇਹੋ ਜਿਹਾ ਖਾਸ ਕਰਕੇ, ਤਾਂ ਉਹ ਕਿਸੇ ਦਾ ਮਿੱਤ ਨਹੀਂ ਹੋ ਸਕਦਾ। ਸੋ ਇਸ ਕਰਕੇ ਇਹਨਾਂ ਦੀ ਮੁਕਤੀ ਲਈ ਜੋ ਕਰਮ ਕਰਨੇ ਬਣਦੇ ਆ, ਉਹ ਕਿਸੇ ਸਿਆਣੇ ਦੀ ਜਾਂ ਕਿਸੇ ਫਕੀਰ ਦੀ ਸਲਾਹ ਲੈ ਕੇ ਤੁਸੀਂ ਉਹ ਕਰਮ ਕਰਾ ਸਕਦੇ ਆ, ਕਿਉਂਕਿ ਸੇਵਾ ਕਰਨੀ ਜਾਂ ਇਹਨਾਂ ਨੂੰ ਖੁਸ਼ ਕਰਨਾ, ਸੋ ਇਹਦੇ ਨਾਲ ਜ਼ਿੰਦਗੀ ਵਿੱਚ ਨੁਕਸਾਨ ਹੋਵੇਗਾ। ਜਦੋਂ ਅਸੀਂ ਉਹਨਾਂ ਦੇ ਨਾਮ ਦੀਆਂ ਚੀਜ਼ਾਂ ਦੇਣੀਆਂ ਸ਼ੁਰੂ ਕਰਾਂਗੇ ਤਾਂ ਫਿਰ ਉਹ ਪਿੱਛਾ ਨਹੀਂ ਕਦੇ ਵੀ ਰੂਹਾਂ ਛੱਡਣਗੀਆਂ, ਭਟਕਦੀਆਂ ਰਹਿਣਗੀਆਂ। ਸੋ ਉਹਨਾਂ ਨੂੰ ਕਿਤੇ ਪਾਰ ਲਗਾਉਣਾ ਕਿਤੇ, ਤਾਂ ਕਿ ਉਹਨਾਂ ਨੂੰ ਢੋਈ ਮਿਲ ਸਕੇ, ਸੋ ਉਹ ਕਿਤੇ ਪਾਸੇ ਲੱਗ ਸਕੇ। ਜੋ ਕਰਮ ਅਸੀਂ ਕਰਦੇ ਹਾਂ, ਅਰਦਾਸ ਬੇਨਤੀ ਜੇਕਰ ਉਹਨਾਂ ਦੇ ਹੱਕ ਅੰਦਰ ਕਰਾਈ ਜਾਵੇ ਜਾਂ ਖੁਦ ਕਰੋ, ਤਾਂ ਉਹ ਕਿਤੇ ਪਾਰ ਲੱਗ ਸਕਦੀਆਂ ਰੂਹਾਂ। ਸੋ ਕਿਤੇ ਪਾਰ ਲੱਗਣ ਲਈ ਉਹ ਭਟਕਦੀਆਂ ਰਹਿੰਦੀਆਂ ਹੈ, ਘਰ ਵਿੱਚ ਹੀ ਭਟਕਣਾ ਜਾਂ ਆਸ-ਪਾਸ ਹੀ ਭਟਕਦੇ ਰਹਿਣਾ। ਸੋ ਇਹਨਾਂ ਦਾ ਪੱਕਾ ਹੱਲ ਹੀ ਕਰਾ ਦੇਣਾ ਚਾਹੀਦਾ ਆ। ਸੋ ਇਹ ਨਹੀਂ ਹੈ ਕਿ ਅਸੀਂ ਹਰ ਮਹੀਨੇ ਜਾਂ ਕੁਝ ਦਿਨਾਂ ਬਾਅਦ ਉਹਨਾਂ ਦੇ ਨਾਮ ਦੇ ਕੁਝ ਕਰਮ ਕਰਨੇ ਆ। ਸੋ ਇਹੋ ਜਿਹੀ ਗਲਤੀ ਕਦੇ ਨਹੀਂ ਕਰਨੀ ਚਾਹੀਦੀ। ਇੱਕ ਵਾਰ ਹੀ ਕਰਾਓ ਉਹਨਾਂ ਦੇ ਨਾਮ ਦਾ ਕਰਮ, ਜਿਹਦੇ ਨਾਲ ਉਹਨਾਂ ਨੂੰ ਮੁਕਤੀ ਮਿਲ ਸਕੇ ਅਤੇ ਘਰ ਪਰਿਵਾਰ ਵਿੱਚ ਸ਼ਾਂਤੀ ਬਣੀ ਰਹੇ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਇੱਕ ਹੋਰ ਕਮੈਂਟ ਹੈ। ਇਹ ਕਮੈਂਟਾਂ ਵਿੱਚ ਲਿਖਦੇ ਆ ਕਿ ਮੇਰਾ ਨਾਮ ਦੀਦੀ ਜੀ ਸੁਮਨ ਬਾਲਾ ਹੈ। ਸੋ ਸਾਨੂੰ ਤੁਹਾਡੀਆਂ ਵੀਡੀਓ ਬਹੁਤ ਹੀ ਪਸੰਦ ਆਉਂਦੀਆਂ ਹੈ। ਸੋ ਬਲਾਚੌਰ ਦੇ ਰਹਿਣ ਵਾਲੇ ਆ। ਸੋ ਬਹੁਤ ਧੰਨਵਾਦ ਕਰਦੇ ਆ ਜੀ ਕਿ ਤੁਸੀਂ ਸਾਡੀਆਂ ਵੀਡੀਓ ਨੂੰ ਸੁਣਦੇ ਹੋ, ਸਮਝਦੇ ਹੋ, ਅਮਲ ਕਰਦੇ ਹੋ। ਸੋ ਤੁਹਾਨੂੰ ਵੀਡੀਓ ਵਧੀਆ ਲੱਗਦੀਆਂ, ਉਦੋਂ ਹੀ ਇਨਸਾਨ ਨੂੰ ਵੀਡੀਓ ਜਾਂ ਕੋਈ ਵੀ ਕੰਮ ਵਧੀਆ ਲੱਗਦਾ ਜਿਹਦੇ ਵਿੱਚ ਮਨ ਟਿਕ ਜਾਵੇ। ਸੋ ਜੇਕਰ ਤੁਸੀਂ ਮਨ ਦੇ ਨਾਲ ਸੁਣਦੇ ਹੋ ਤਾਂ ਕੋਈ ਵੀ ਗੱਲ ਆ, ਜੇਕਰ ਪਰਮਾਤਮਾ ਦੇ ਨਾਲ ਜੁੜੀ ਹੋਈ, ਕਿਸੇ ਵੀ ਧਰਮ 'ਚ ਜਾ ਕੇ ਤੁਸੀਂ ਸੁਣ ਲਓਗੇ, ਤੁਹਾਨੂੰ ਉਹ ਗੱਲਾਂ ਵਧੀਆ ਹੀ ਲੱਗਣਗੀਆਂ। ਸੋ ਮਨ ਨੂੰ ਟਿਕਾਉਣਾ ਹੀ ਜ਼ਰੂਰੀ ਹੈ। ਜਿਸ ਦਿਨ ਤੁਸੀਂ ਮਨ ਨੂੰ ਟਿਕਾ ਲਿਆ, ਸਭ ਪਰੇਸ਼ਾਨੀਆਂ ਦੇ ਹੱਲ ਹੋਣੇ ਸ਼ੁਰੂ ਹੋ ਜਾਂਦੇ ਹੈ। ਪਰੇਸ਼ਾਨੀਆਂ ਉਦੋਂ ਤੱਕ ਘੇਰਾ ਪਾਉਂਦੀਆਂ ਜਦੋਂ ਤੱਕ ਅਸੀਂ ਆਪਣਾ ਮਨ ਨਹੀਂ ਟਿਕਾਉਂਦੇ। ਜਿਸ ਦਿਨ ਇਨਸਾਨ ਮਨ ਨੂੰ ਟਿਕਾ ਲਏਗਾ, ਉਸ ਦਿਨ ਤੋਂ ਪਰੇਸ਼ਾਨੀਆਂ ਸਾਥ ਛੱਡ ਦੇਣਗੀਆਂ ਅਤੇ ਪਰਮਾਤਮਾ ਦੀ ਕਿਰਪਾ ਦੀ ਝਲਕ ਹੀ ਤੁਹਾਨੂੰ ਨਜ਼ਰ ਆਵੇਗੀ। ਸੋ ਹਮੇਸ਼ਾ ਹੀ ਪਰਮਾਤਮਾ ਦੀ ਕਿਰਪਾ ਲਈ ਉਹਦੇ ਚਰਨਾਂ ਨਾਲ ਲੱਗਣਾ ਜ਼ਰੂਰੀ ਹੈ। ਹਰ ਰੋਜ਼ ਟਾਈਮ ਆਪਣੇ ਮੁਰਸ਼ਿਦ ਲਈ ਜ਼ਰੂਰ ਕੱਢਿਆ ਕਰੋ। ਉਹ ਵੀ ਇੱਕ ਬਹਾਨਾ ਹੈ ਕਿ ਅਸੀਂ ਆਪਣੇ ਮੁਰਸ਼ਿਦ ਲਈ ਟਾਈਮ ਕੱਢਦੇ ਹਾਂ, ਉਹ ਵੀ ਉਹਦੇ ਵਿੱਚ ਵੀ ਸਾਡਾ ਆਪ ਦਾ ਹੀ ਸਵਾਰਥ ਹੁੰਦਾ ਹੈ, ਕਿਉਂਕਿ ਜੋ ਸਮਾਂ ਅਸੀਂ ਪਰਮਾਤਮਾ ਲਈ ਕੱਢਾਂਗੇ ਉਹ ਪਰਮਾਤਮਾ ਲਈ ਨਹੀਂ, ਅਸਲੀਅਤ ਤਾਂ ਇਹ ਹੈ ਕਿ ਅਸੀਂ ਉਹ ਵੀ ਸਮਾਂ ਆਪਣੇ ਲਈ ਕੱਢ ਰਹੇ ਹਾਂ, ਉਹਦੇ ਵਿੱਚ ਵੀ ਆਪ ਦਾ ਹੀ ਫਾਇਦਾ ਹੈ। ਕਿਉਂਕਿ ਜਿੰਨਾ ਅਸੀਂ ਸਮਾਂ ਆਪਣੇ ਘਰ ਪਰਿਵਾਰ ਨੂੰ ਦਿੰਦੇ ਹਾਂ, ਉਹਦੇ ਵਿੱਚੋਂ ਥੋੜ੍ਹਾ ਸਮਾਂ ਆਪਣੇ ਲਈ ਵੀ ਕੱਢੋ। ਕੰਮਾਂ ਕਾਰਾਂ 'ਚੋਂ ਵਿਹਲੇ ਹੋ ਕੇ ਆਪਣੇ ਲਈ ਕੱਢੋ, ਜਿਹਨੇ ਮੁਸ਼ਕਲ ਸਮੇਂ ਤੁਹਾਡਾ ਸਹਾਰਾ ਬਣਨਾ ਹੈ। ਜਦੋਂ ਤੁਸੀਂ ਆਪਣੇ ਲਈ ਸਮਾਂ ਕੱਢੋਗੇ, ਉਹੀ ਸਮਾਂ ਅੰਤ ਸਮੇਂ ਨਾਲ ਖੜ੍ਹੇਗਾ। ਸੋ ਉਹੀ ਸਮਾਂ ਕੱਢਿਆ ਹੋਇਆ ਤੁਹਾਡੇ ਹੱਕ ਅੰਦਰ ਗਵਾਹੀ ਭਰੇਗਾ। ਸੋ ਇਸ ਕਰਕੇ ਆਪਣੇ ਲਈ ਸਮਾਂ ਜ਼ਰੂਰ ਕੱਢੋ ਜੀ। ਮਿਹਨਤ ਨਾਲ ਹੀ ਹਰ ਰੋਜ਼ 5 ਮਿੰਟ ਦਾ ਸਮਾਂ ਹੀ ਆਪਣੇ ਮਾਲਕ ਨੂੰ ਦੇਣਾ ਸ਼ੁਰੂ ਕਰ ਦਿਓ, ਬਹੁਤ ਵੱਡੀ ਗੱਲ ਹੈ ਜੀ। 5 ਮਿੰਟ ਕੁਛ ਵੀ ਨਹੀਂ ਹੁੰਦੇ। ਜੇਕਰ ਤੁਸੀਂ ਹਰ ਰੋਜ਼ 5 ਮਿੰਟ ਬੈਠ ਕੇ ਮੂਲ ਮੰਤਰ ਦਾ ਜਾਪ ਜਾਂ ਗੁਰੂ ਦਾ ਸ਼ਬਦ ਜਪਦੇ ਹੋ, ਤਾਂ ਇਹਦੇ ਨਾਲ 84 ਦੇ ਗੇੜ 'ਚੋਂ ਨਿਕਲਿਆ ਜਾ ਸਕਦਾ ਹੈ। ਸੋ ਜਿਸ ਜਗ੍ਹਾ 'ਤੇ ਅਸੀਂ ਜਾਣਾ ਹੈ, ਉੱਥੇ ਕੋਈ ਸਾਡਾ ਆਪਣਾ ਨਹੀਂ, ਕਿਸੇ ਨੇ ਨਹੀਂ ਨਾਲ ਖੜ੍ਹਨਾ। ਸੋ ਇਸ ਕਰਕੇ ਆਪਣੇ ਆਪ ਨੂੰ ਜੇਕਰ ਖੁਸ਼ ਰੱਖਣਾ ਹੈ ਅਤੇ ਅਗਾਂਹ ਦਾ ਜੀਵਨ ਵੀ ਸਫਲ ਕਰਨਾ ਹੈ, ਤਾਂ ਕੋਸ਼ਿਸ਼ ਕਰੋ ਜੀ ਕਿ ਆਪਾਂ ਕਿਤੇ ਪਾਰ ਲੱਗੀਏ, ਪਰਮਾਤਮਾ ਦਾ ਨਾਮ ਸਿਮਰਨ ਕਰ ਲਈਏ ਅਤੇ ਇਹਦੇ ਨਾਲ ਹੀ ਪਾਰ ਉਤਾਰਾ ਹੋਵੇਗਾ ਜੀ। ਸੋ ਹੁਣ ਇੱਥੇ ਆਪਾਂ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ, ਜੈ ਪੀਰਾਂ ਦੀ, ਜੈ ਮਾਂ ਕਾਲੀ। ਸੋ ਦੀਦੀ ਜੀ, ਮੈਂ ਅਤੇ ਮੇਰਾ ਪਰਿਵਾਰ ਆਪ ਜੀ ਲਈ ਅਰਦਾਸ ਕਰਦੇ ਹਾਂ, ਆਪ ਜੀ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ। ਸੋ ਇਹਨਾਂ ਦਾ ਨਾਮ ਸੋਮ ਸਿੰਘ ਹੈ। ਸੋ ਇਹ ਮੰਡੀ ਗੋਬਿੰਦਗੜ੍ਹ ਤੋਂ ਆ। ਸੋ ਇਹਨਾਂ ਦੇ ਕਮੈਂਟ ਵੀ ਆਉਂਦੇ ਰਹਿੰਦੇ ਆ। ਸੋ ਪਹਿਲਾਂ ਤਾਂ ਤੁਹਾਡਾ ਇੱਥੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਤੁਸੀਂ ਸਾਡੇ ਬਾਰੇ ਇੰਨਾ ਸੋਚਦੇ ਹੋ, ਇੰਨੀਆਂ ਅਸੀਸਾਂ ਦਿੰਦੇ ਹੋ, ਸੋ ਤੁਹਾਡੀ ਸਾਰਿਆਂ ਦੀਆਂ ਅਸੀਸਾਂ ਦੀ ਬਦੌਲਤ ਹੀ ਇਹ ਚੈਨਲ ਅੱਜ ਇੱਥੇ ਤੱਕ ਪਹੁੰਚਿਆ ਹੈ। ਸੋ ਤੁਹਾਡੀ ਬਦੌਲਤ ਹੀ ਸ਼ਾਇਦ ਜ਼ਿੰਦਗੀ ਵਿੱਚ ਇੰਨਾ ਸੁਧਾਰ ਆਇਆ ਹੈ। ਸੋ ਕੋਸ਼ਿਸ਼ ਰਹਿੰਦੀ ਹੈ ਕਿ ਹਰ ਰੋਜ਼ ਇੱਕ ਵੀਡੀਓ ਬਣਾਈ ਜਾਵੇ। ਸੋ ਬਾਕੀ ਕਦੇ ਇਹ ਨਹੀਂ ਸੋਚਿਆ ਕਿ ਕੱਲ੍ਹ ਕੀ ਵੀਡੀਓ ਵਿੱਚ ਕਹਾਂਗੇ, ਪਰ ਪਰਮਾਤਮਾ ਦੀ ਕਿਰਪਾ ਹੈ, ਕੁਛ ਆਪ ਸਭ ਦੀਆਂ ਦੁਆਵਾਂ ਹੈ, ਅਸੀਸਾਂ ਹੈ, ਜਿਹਦੀ ਬਦੌਲਤ ਜੇਕਰ ਤੁਸੀਂ ਚੈਨਲ ਨਾਲ ਜੁੜੇ ਹੋ, ਪੀਰਾਂ ਫਕੀਰਾਂ ਦੀਆਂ ਗੱਲਾਂ ਸੁਣਨੀਆਂ ਪਸੰਦ ਕਰਦੇ ਹੋ, ਤਾਂ ਉਹ ਪਰਮਾਤਮਾ ਵੀ ਕਿਰਪਾ ਕਰ ਦਿੰਦਾ ਹੈ, ਹਰ ਰੋਜ਼ ਇੱਕ ਮੌਕਾ ਦੇ ਦਿੰਦਾ ਹੈ ਵੀਡੀਓ ਬਣਾਉਣ ਦਾ। ਵਰਨਾ ਇਹ ਸੋਚੀਦਾ ਕਿ ਅੱਜ ਤਾਂ ਵੀਡੀਓ ਪਾਤੀ, ਕੱਲ੍ਹ ਕਿਸ ਵਿਸ਼ੇ 'ਤੇ ਪਾਈ ਜਾਵੇ। ਸੋ ਬਾਕੀ ਤੁਹਾਡੀ ਬਦੌਲਤ ਆਪਾਂ ਇੱਥੇ ਤੱਕ ਪਹੁੰਚੇ ਹਾਂ, ਤਾਂ ਹਮੇਸ਼ਾ ਹੀ ਆਪ ਸਭ ਦਾ ਸਾਥ ਚਾਹੀਦਾ ਹੈ। ਇਸੇ ਤਰ੍ਹਾਂ ਚੈਨਲ ਦੇ ਨਾਲ ਜੁੜੇ ਰਹੋ ਜੀ। ਸੋ ਸਾਰੀਆਂ ਰੂਹਾਂ ਜਿੰਨੇ ਵੀ ਵਧੀਆ ਵਧੀਆ ਕਮੈਂਟ ਕਰਦੀਆਂ, ਸਾਰਿਆਂ 'ਤੇ ਮਾਲਕ ਕਿਰਪਾ ਬਣਾਈ ਰੱਖੇ, ਪੀਰਾਂ ਫਕੀਰਾਂ ਦੀ ਮਿਹਰ ਰਹੇ ਜੀ। ਸੋ ਆਹ ਤਾਂ ਮਹੀਨਾ ਵੀ ਪੀਰਾਂ ਫਕੀਰਾਂ ਦਾ ਸ਼ੁਰੂ ਹੋ ਚੁੱਕਾ ਹੈ, ਖਾਸ ਕਰਕੇ ਇਹਦੇ ਵਿੱਚ ਮੇਲੇ ਲਗਾਏ ਜਾਣਗੇ, ਕੁਝ ਕਰਮ ਕੀਤੇ ਜਾਣਗੇ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ। ਸੋ ਅੱਜ ਦੀ ਵੀਡੀਓ ਵਿੱਚ ਜੋ ਆਪਾਂ ਵਿਸ਼ਾ ਸਾਂਝਾ ਕਰਨ ਲੱਗੇ ਹਾਂ ਕਿ ਇਸ ਮਹੀਨੇ ਬਹੁਤ ਹੀ ਜ਼ਿਆਦਾ ਸੇਵਾ ਹੋਣੀ ਹੈ। ਖਾਸ ਕਰਕੇ ਪਹਿਲਾ ਜੋ ਕਰਮ ਹੈ, ਇੱਥੇ ਆਪਾਂ ਦੱਸ ਦਈਏ ਕਿ ਕਦੇ ਵੀ ਇਹ ਗਲਤੀ ਨਹੀਂ ਕਰਨੀ ਹੈ ਕਿ ਜਦੋਂ ਕਿਤੇ ਤੁਸੀਂ ਦੇਖਦੇ ਹੋ ਲੰਗਰ ਲੱਗੇ ਹੋਏ, ਤਾਂ ਉੱਥੇ ਇਹ ਕੋਸ਼ਿਸ਼ ਨਹੀਂ ਕਰਨੀ, ਖਾਸ ਕਰਕੇ ਜਿਹੜੇ ਪੀਰਾਂ ਫਕੀਰਾਂ ਦੀ ਸੇਵਾ ਕਰਦੇ, ਜਿਨ੍ਹਾਂ ਦੇ ਘਰਾਂ ਵਿੱਚ ਦਰਬਾਰ ਬਣੇ ਹੋਏ ਆ, ਉੱਥੇ ਕਦੇ ਵੀ ਲਾਲਚ ਨਹੀਂ ਕਰਨਾ। ਜੇਕਰ ਕਿਤਿਓਂ ਵੀ ਲੰਗਰ ਦੇ ਵਿੱਚੋਂ ਕੁਛ ਖਾਣਾ ਹੈ ਜਾਂ ਫਿਰ ਰਸਤੇ ਦੇ ਵਿੱਚ ਜਲ, ਠੰਡੇ ਪਾਣੀ ਦੀ ਸੇਵਾ ਚੱਲ ਰਹੀ ਆ, ਜਲ ਵੀ ਪੀਂਦੇ ਹੋ, ਤਾਂ ਉੱਥੇ ਵੀ ਕੋਸ਼ਿਸ਼ ਕਰਨੀ ਹੈ ਕਿ 10 ਰੁਪਏ ਦਾ ਮੱਥਾ ਹੀ ਟੇਕੋ, ਪਰ ਟੇਕੋ ਜ਼ਰੂਰ, ਹਿੱਸਾ ਜ਼ਰੂਰ ਪਾਓ। ਸੋ ਇਸ ਮਹੀਨੇ ਜਿੰਨਾ ਤੁਸੀਂ ਦਾਨ ਪੈਸੇ ਦਾ ਕਰੋਗੇ, ਅੰਨ ਦਾ ਕਰੋਗੇ, ਉਨਾ ਹੀ ਲਾਭ ਮਿਲੇਗਾ। ਸੋ ਜਿੱਥੋਂ ਵੀ ਤੁਸੀਂ ਛਬੀਲ ਕਿਤੋਂ ਪੀਣੀ, ਰਸਤੇ ਦੇ ਵਿੱਚ 5-10 ਰੁਪਏ ਦਾ ਦਾਨ ਜ਼ਰੂਰ ਪਾਉਣਾ ਹੈ। ਇਹਦੇ ਨਾਲ ਕੀ ਹੋਵੇਗਾ, ਕਿਉਂਕਿ ਇੱਕ ਤਾਂ ਦੁਨੀਆ ਨੇ ਸੁੱਖਣਾ ਸੁੱਖੀਆਂ ਹੁੰਦੀਆਂ ਆ ਕਿ ਇਸ ਮਹੀਨੇ ਅਸੀਂ ਤੁਹਾਡੇ ਨਾਮ ਦੇ ਲੰਗਰ ਲਗਾਈਏ, ਠੰਡੇ ਮਿੱਠੇ ਜਲ ਦੀ ਸੇਵਾ ਲਗਾਈਏ। ਅਤੇ ਜੇਕਰ ਕਿਸੇ ਨੇ ਕੋਈ ਦੁੱਖ ਦਾ ਵੀ ਇਹ ਕਰਮ ਸੁੱਖਿਆ ਹੋਇਆ ਆ, ਦੁੱਖ ਵੀ ਹੈ, ਉਹ ਹਟ ਗਿਆ ਹੈ, ਅਤੇ ਉਹਦਾ ਭਾਰ ਜਿਹੜਾ ਤੁਹਾਡੇ ਉੱਤੇ ਕਦੇ ਨਹੀਂ ਪਵੇਗਾ ਜੇਕਰ ਤੁਸੀਂ ਹਿੱਸਾ ਪਾ ਕੇ ਚੱਲੋਗੇ। ਜੇਕਰ ਕਿਤੇ ਲੰਗਰ ਵੀ ਛਕਣ ਬਹਿੰਦੇ ਹੋ, ਉੱਥੇ ਵੀ 5-10 ਰੁਪਏ ਦਾ ਹਿੱਸਾ ਜ਼ਰੂਰ ਪਾਉਣਾ ਹੈ। ਇਹਦੇ ਨਾਲ ਸਰੀਰ 'ਤੇ ਭਾਰ ਨਹੀਂ ਪਵੇਗਾ, ਕੋਈ ਨੁਕਸਾਨ ਨਹੀਂ ਹੋਵੇਗਾ। ਕਿਉਂਕਿ ਜਦੋਂ ਅਸੀਂ ਹਿੱਸਾ ਪਾ ਦਿੰਦੇ ਹਾਂ ਤਾਂ ਇਹਦੇ ਨਾਲ ਇੱਕ ਤਾਂ ਦਾਨ ਵਿੱਚ ਆ ਜਾਂਦਾ ਹੈ, ਇੱਕ ਅਸੀਂ ਦੁੱਖ ਤਕਲੀਫ ਤੋਂ ਬਚ ਜਾਂਦੇ ਹਾਂ। ਕਿਉਂਕਿ ਜਿਹਨੇ ਸੁੱਖ ਸੁੱਖੀ ਹੈ ਉਹਦਾ ਤਾਂ ਭਾਰ ਲਿੱਥ ਜਾਂਦਾ ਹੈ, ਪਰ ਜਿਹੜੀ ਰੂਹ ਸੇਵਾ ਸਿਮਰਨ ਕਰਨ ਵਾਲੀ ਹੈ, ਸੋ ਉਹਦੇ ਸਿਰ ਭਾਰ ਪੈ ਜਾਂਦਾ ਹੈ। ਜੇਕਰ ਤੁਸੀਂ ਇਹ ਇੱਕ ਕਰਮ ਕਰ ਲੈਂਦੇ ਹੋ, ਇਹਦੇ ਨਾਲ ਤੁਸੀਂ ਇਸ ਮੁਸ਼ਕਲ ਤੋਂ ਬਚ ਸਕਦੇ ਆ। ਅਤੇ ਅਰਦਾਸ ਬੇਨਤੀ ਕਰਕੇ 5-10 ਰੁਪਏ ਦਾ ਦਾਨ ਜ਼ਰੂਰ ਪਾਓ। ਇਹਦੇ ਨਾਲ ਤੁਹਾਡੇ ਦੁੱਖ ਵੀ ਦੂਰ ਹੋਣਗੇ ਅਤੇ ਮਾਲਕ ਦੀ ਕਿਰਪਾ ਵੀ ਬਣੀ ਰਹੇਗੀ, ਸਰੀਰ 'ਤੇ ਭਾਰ ਵੀ ਨਹੀਂ ਪਵੇਗਾ।